ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਲਓ ਜੀ, ਸੰਡੇ ਸੇਲ, ਸੰਡੇ ਸੇਲ, ਪੰਜ ਸੌ ਦੇ ਦੋ ਕਬੂਤਰ ਹੈ ਬਾਈ। ਸੌ ਕਬੂਤਰ ਆਇਆ ਬਾਈ ਆਪਣੇ ਕੋਲ, ਸੌ ਕਬੂਤਰ ਬਾਈ ਜੀ, ਪੰਜ ਸੌ ਦੇ ਦੋ ਹੈ। ਸਿਰਫ ਸੰਡੇ ਨੂੰ ਸੇਲ ਲੱਗਦੀ ਹੈ ਆਪਣੇ, ਐਤਵਾਰ ਨੂੰ ਸੇਲ ਲੱਗਦੀ ਹੈ ਬਾਈ। ਕਬੂਤਰ ਵੀ ਦੇਖੋ ਤੁਸੀਂ, ਇੱਕ ਤੋਂ ਇੱਕ ਆਇਆ ਹੋਇਆ ਬਾਈ। ਰੱਤੇ ਫਿਰਦੇ ਆ, ਡੱਬੇ ਫਿਰਦੇ ਆ, ਲਾਲ ਚੀਨੇ, ਕਾਲ ਸਿਰੇ, ਹਰ ਇੱਕ ਤਰ੍ਹਾਂ ਦਾ ਕਬੂਤਰ ਮਿਲੂ ਤੁਹਾਨੂੰ ਅੱਜ ਸਿਰਫ ਸੰਡੇ ਸੇਲ 'ਚ ਆ ਬਾਈ। ਆਹ ਦੇਖ ਲਓ ਤੁਸੀਂ ਕਬੂਤਰ ਦੇਖ ਲਓ, ਨੀਲੇ ਬੈਠੇ ਆ ਬਾਈ, ਰੱਤੇ ਬੈਠੇ ਆ ਬਾਈ, ਕਾਲੇ ਡੱਬੇ, ਗੋਲੇ। ਕਰ ਲਓ ਚੈੱਕ ਕਲੀਅਰਟੀ ਕੱਲੇ ਕੱਲੇ ਕਬੂਤਰ ਦੀ। ਲਓ ਬਾਈ ਜੀ, ਕਬੂਤਰ ਦੇਖੀ ਚੱਲੋ ਤੁਸੀਂ, ਕਿੰਨੇ ਸ਼ਾਨਦਾਰ ਕਬੂਤਰ ਆਇਆ ਹੋਇਆ। ਸਿਰਫ ਸੰਡੇ ਨੂੰ ਇਹ ਸੇਲ ਲਾਉਣੇ ਆ ਬਾਈ ਆਪਾਂ। ਪੰਜ ਸੌ ਦੇ ਦੋ ਹੈ ਬਾਈ। ਠੀਕ ਹੈ ਬਾਈ ਜੀ, ਪੰਜ ਸੌ ਦੇ ਦੋ ਹੈ। ਇੱਕ ਲੈਣਾ ਗਾ ਢਾਈ ਸੌ ਰੁਪਏ ਦਾ ਦੇਵਾਂਗੇ, ਪਰ ਦੇਵਾਂਗੇ ਕਿਵੇਂ? ਪੰਜਾਹ ਰੁਪਏ ਖੁੱਲ੍ਹੇ ਲੈ ਕੇ ਆਉਣੇ ਆ ਬਾਈ ਤੁਸੀਂ, ਪੰਜਾਹ ਰੁਪਏ ਖੁੱਲ੍ਹੇ ਲੈ ਕੇ ਆਉਣੇ ਜੇ ਇੱਕ ਕਬੂਤਰ ਲੈਣਾ ਬਾਈ ਜੀ ਤਾਂ ਉਹ ਢਾਈ ਸੌ ਦਾ ਇੱਕ ਕਬੂਤਰ ਸਿਰਫ ਸੰਡੇ ਸੰਡੇ ਦੇ ਦਿਨ ਆ ਬਾਈ। ਐਤਵਾਰ ਨੂੰ ਆਪਾਂ ਸੇਲ ਲਾਉਣੇ ਹੁੰਦੇ ਆ। ਕਬੂਤਰ ਦੇਖ ਲਓ ਤੁਸੀਂ, ਸੌ ਕਬੂਤਰ ਆਇਆ ਬਾਈ ਆਪਣੇ ਕੋਲ। ਐਤਵਾਰ ਨੂੰ ਸੇਲ ਲੱਗਦੀ ਆ ਬਾਈ ਆਪਣੀ। ਠੀਕ ਹੈ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ, ਖੜਾਣਾ ਫੜਾਣਾ ਚੈੱਕ ਕਰ ਲਓ ਬਾਈ ਕਬੂਤਰਾਂ ਦੀਆਂ। ਦੇਖੋ ਕਿੰਨਾ ਸ਼ਾਨਦਾਰ ਕਬੂਤਰ ਆ ਬਾਈ ਜੀ, ਛਾਤਰੀਆਂ ਦੇ ਕਬੂਤਰ ਆ ਬਾਈ ਲੱਗੇ ਹੋਏ। ਠੀਕ ਹੈ ਜੀ, ਦੇਖੀ ਚੱਲੋ ਬਾਈ ਕਬੂਤਰ ਕਿਆ ਹੈ ਬਾਈ, ਕਿਆ ਬਾਤਾਂ ਨੇ। ਬਹੁਤ ਹੀ ਚੰਗੇ ਕਬੂਤਰ ਆ ਬਾਈ ਜੀ, ਬਹੁਤ ਹੀ ਚੰਗੇ ਛਾਤਰੀਆਂ ਦੇ ਲੱਗੇ ਹੋਇਆ ਬਾਈ। ਜਿਹੋ ਜਿਹਾ ਮੋਢੇ ਤੇ ਰੰਗ ਲੱਗਿਆ ਹੋਊਗਾ ਬਾਈ, ਉਹੋ ਜਿਹੀ ਛਾਤਰੀ ਦੇ ਕਬੂਤਰ ਆ ਬਾਈ ਜੀ ਇਹ। ਠੀਕ ਹੈ, ਜਿਹੋ ਜਿਹਾ ਮੋਢੇ ਤੇ ਰੰਗ ਲੱਗਿਆ ਹੋਊਗਾ, ਉਹੋ ਜਿਹੀ ਛਾਤਰੀ ਦੀ ਹੀ ਕਬੂਤਰ ਆ ਬਾਈ। ਕਰ ਲਓ ਬਾਈ ਚੈੱਕ। ਠੀਕ ਹੈ ਬਾਈ ਜੀ, ਆਹ ਕਰੋ ਚੈੱਕ। ਠੀਕ ਹੈ, ਆਹ ਕਰੋ ਚੈੱਕ। ਦੇਖੋ ਪਾਈਲਾਂ ਪਾਉਂਦੇ ਫਿਰਦੇ ਆ ਬਾਈ, ਪਾਈਲਾਂ। ਕਬੂਤਰ ਛਾਤਰੀਆਂ ਦੇ ਲੱਗੇ ਹੋਏ ਆ ਬਾਈ ਪੱਕੇ। ਠੀਕ ਹੈ ਬਾਈ ਜੀ, ਸੰਡੇ ਨੂੰ ਸਿਰਫ ਆਪਣੀ ਸੇਲ ਲੱਗਦੀ ਹੈਗੀ। ਪੰਜ ਸੌ ਦੇ ਦੋ ਆ ਬਾਈ ਜੀ, ਢਾਈ ਸੌ ਦਾ ਇੱਕ ਹੈ। ਪਰ ਜੇ ਇੱਕ ਕਬੂਤਰ ਵੀ ਲੈਣਾ ਨਾ ਤੁਸੀਂ ਤਾਂ ਪੰਜਾਹ ਰੁਪਏ ਖੁੱਲ੍ਹੇ ਨਾਲ ਦੇਣੇ ਪੈਣੇ ਆ ਬਾਈ ਜੀ, ਢਾਈ ਸੌ ਰੁਪਈਆ, ਕਿਉਂਕਿ ਸਾਡੇ ਕੋਲ ਪੰਜਾਹ ਰੁਪਏ ਖੁੱਲ੍ਹੇ ਹੁੰਦੇ ਨਹੀਂ ਬਾਈ। ਠੀਕ ਹੈ ਬਾਈ ਜੀ, ਕਬੂਤਰ ਚੈੱਕ ਕਰੋ ਤੁਸੀਂ, ਦੇਖੋ।
ਛਾਤਰੀਆਂ ਦੇ ਲੱਗਿਆ ਹੋਇਆ ਬਾਈ, ਜਿਹੋ ਜਿਹਾ ਮੋਢੇ ਤੇ ਰੰਗ ਲੱਗਿਆ ਹੋਊਗਾ ਬਾਈ ਜੀ, ਉਹੇ ਜਿਹੀ ਛਤਰੀ ਦੇ ਕਬੂਤਰ ਆ ਬਾਈ ਜੀ। ਠੀਕ ਹੈ, ਕਬੂਤਰ ਬਹੁਤ ਸ਼ਾਨਦਾਰ ਆਏ ਹੋਏ ਅੱਜ ਆਪਣੇ ਕੋਲ। ਇਹ ਜਾਣੀ ਕਿ ਸਿਰਫ ਸੰਡੇ ਨੂੰ ਇਹ ਸੇਲ ਲਾਉਣੇ ਆਪਾਂ, ਬਾਕੀ ਦਿਨ ਆਪਣਾ ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਆ ਬਾਈ ਜੀ। ਸਿਰਫ ਇਤਵਾਰ ਨੂੰ, ਐਤਵਾਰ ਨੂੰ ਸੇਲ ਲੱਗਦੀ ਹੈਗੀ। ਪੰਜ ਸੌ ਦੇ ਦੋ ਆ ਬਾਈ, ਢਾਈ ਸੌ ਦਾ ਇੱਕ ਹੈਗਾ। ਠੀਕ ਹੈ ਬਾਈ ਜੀ, ਤੇ ਕਰ ਲਓ ਬਾਈ ਚੈੱਕ। ਐਤਵਾਰ ਨੂੰ ਜਾਣੀ ਕਿ ਕੱਲ੍ਹ ਨੂੰ ਸੇਲ ਲੱਗਣੀ ਹੈ ਅਠਾਰਾਂ ਮਈ ਦੀ, ਅਠਾਰਾਂ ਮਈ ਦੀ ਆਪਣੀ ਸੇਲ ਲੱਗਣੀ ਹੈ ਬਾਈ। ਸਿਰਫ ਐ ਐਤਵਾਰ ਦੇ ਦਿਨ ਹੀ ਸੇਲ ਲੱਗਦੀ ਹੈ, ਨਾ ਵਾਰ ਨੂੰ ਲੱਗਣੀ ਹੈ ਨਾ ਸੋਮਵਾਰ ਨੂੰ, ਐਤਵਾਰ ਨੂੰ ਸੇਲ ਲੱਗਣੀ ਹੈ ਬਾਈ। ਜਿਹਨੇ ਵੀ ਲੈਣੇ ਹੈ, ਕੋਈ ਇਹ ਨਾ ਕਹੇ ਵੀ ਮੇਰਾ ਆਹ ਕਬੂਤਰ ਰੱਖ ਦਿਓ, ਆਹ ਰੱਖ ਦਿਓ, ਬਾਈ ਜੀ ਆ ਕੇ ਲਿਜਾ ਸਕਦੇ ਹੋ ਤੁਸੀਂ। ਠੀਕ ਹੈ, ਕਬੂਤਰ ਤੁਹਾਨੂੰ ਕੱਲਾ ਕੱਲਾ ਚੈੱਕ ਕਰਾਈ ਜਾਂਦੇ ਆ ਬਾਈ। ਠੀਕ ਹੈ, ਸੌ ਕਬੂਤਰ ਆ ਬਾਈ ਆਇਆ ਹੋਇਆ, ਸਾਰੇ ਛਾਤਰੀਆਂ ਦੇ ਲੱਗੇ ਹੋਏ ਆ ਬਾਈ। ਜਿਹੋ ਜਿਹਾ ਮੋਢੇ ਤੇ ਰੰਗ, ਉਹੀ ਜਿਹੀ ਛਾਤਰੀ ਦੇ ਕਬੂਤਰ ਲੱਗੇ ਹੋਏ ਆ ਬਾਈ। ਇਹ ਕਬੂਤਰ ਬਾਕੀ ਤੁਹਾਨੂੰ ਬੈਠੇ ਦੱਸ ਰਹੇ ਨੇ ਬਾਈ। ਠੀਕ ਹੈ ਬਾਈ ਜੀ, ਸਿਰਫ ਐਤਵਾਰ ਦਾ ਦਿਨ ਹੀ ਢਾਈ ਸੌ ਨੂੰ ਕਬੂਤਰ ਮਿਲਣਾ ਹੈ, ਬਾਕੀ ਦਿਨ ਬਾਈ ਤਿੰਨ ਸੌ ਨੂੰ ਮਿਲਣਾ ਹੈਗਾ। ਠੀਕ ਹੈ, ਸਿਰਫ ਐਤਵਾਰ ਦੀ ਸੇਲ ਲੱਗਦੀ ਹੈ ਬਾਈ ਆਪਣੀ, ਬਾਕੀ ਦਿਨ ਤਾਂ ਉਹੀ ਤਿੰਨ ਸੌ ਨੂੰ ਹੀ ਮਿਲਣਾ ਬਾਈ। ਕਰ ਲਓ ਬਾਈ ਜੀ ਚੈੱਕ ਕਬੂਤਰ, ਕਬੂਤਰ ਦੇਖ ਲਓ ਕੱਲੇ ਕੱਲੇ ਐਨ ਫੁੱਲ ਚੰਗੇ ਕਬੂਤਰ ਆ ਬਾਈ, ਜਿੰਨੇ ਵੀ ਕਹਿ ਦੋ। ਡੱਬੇ ਆ ਗਏ, ਗੋਲੇ ਆ ਗਏ, ਆਹ ਦੇਖ ਲਓ ਕਬੂਤਰ ਚੈੱਕ ਕਰੋ ਬਾਈ ਕੱਲਾ ਕੱਲਾ। ਇਹ ਜਾਣੀ ਕਿ ਐਤਵਾਰ ਦਿਨ ਹੈ ਅਠਾਰਾਂ ਮਈ ਨੂੰ ਸਿਰਫ ਢਾਈ ਸੌ ਨੂੰ ਕਬੂਤਰ ਮਿਲਣਾ ਬਾਈ ਜੀ, ਬਾਕੀ ਦਿਨ ਕਬੂਤਰ ਮਿਲਣਾ ਬਾਈ ਤਿੰਨ ਸੌ ਦੇ ਹਿਸਾਬ ਨੂੰ। ਯਾਨੀ ਕਿ ਐਤਵਾਰ ਦੀ ਸੇਲ ਹੁੰਦੀ ਆਪਣੀ ਲੱਗੀ ਹੋਈ ਢਾਈ ਸੌ ਰੁਪਏ ਨਗ ਬਾਈ, ਪੰਜ ਸੌ ਦੇ ਦੋ ਆ ਬਾਈ ਜੀ। ਕਰੋ ਚੈੱਕ ਕਬੂਤਰ ਕੱਲਾ ਕੱਲਾ, ਤੁਹਾਨੂੰ ਕਬੂਤਰ ਬੈਠੀ ਦੱਸਦੇ ਹੋਣਗੇ ਬਾਈ ਕੀ ਚੀਜ਼ ਆ ਬਾਈ। ਠੀਕ ਹੈ ਨਾ ਬਾਈ, ਜਿਹੜਾ ਖਿਡਾਰੀ ਆ ਉਹਦਾ ਅੱਖੇ ਪਰਖ ਲੈਂਦਾ ਕਬੂਤਰ ਦੀ। ਆਹ ਦੇਖ ਲਓ, ਕਰ ਲਓ ਚੈੱਕ, ਸਾਰੇ ਛਤਰੀਆਂ ਵਾਲੇ ਕਬੂਤਰ ਆ ਬਾਈ, ਬਿਨਾਂ ਛਤਰੀ ਵਾਲਾ ਕਬੂਤਰ ਨਹੀਂ ਹੈਗਾ ਬਾਈ। ਠੀਕ ਹੈ ਬਾਈ ਜੀ, ਛਤਰੀਆਂ ਵਾਲੇ ਕਬੂਤਰ ਆ ਬਾਈ, ਜਿਹੋ ਜਿਹਾ ਮੋਢੇ ਤੇ ਰੰਗ ਹੈ ਉਹੇ ਜਿਹੀ ਛਤਰੀ ਦੇ ਕਬੂਤਰ ਆ ਬਾਈ ਜੀ।
ਕਰੋ ਬਾਈ ਜੀ ਚੈੱਕ। ਡਿਲੀਵਰੀ ਨਹੀਂ ਹੋਣੀ ਬਾਈ, ਕਈ ਵਾਰੀ ਲੋਕ ਕਹਿੰਦੇ ਡਿਲੀਵਰੀ ਕਰ ਦਿਓ, ਡਿਲੀਵਰੀ ਆਪਾਂ ਬਾਈ ਕਰਦੇ ਨਹੀਂ ਹੈਗੇ, ਡਿਲੀਵਰੀ ਆਪਾਂ ਕਰਦੇ ਨਹੀਂ ਹੈਗੇ ਬਾਈ ਜੀ। ਕਰੋ ਚੈੱਕ ਕਬੂਤਰਾਂ ਦੀਆਂ ਖੜਾਉਣਾ ਫੜਾਉਣਾ ਬਾਈ। ਪੰਜ ਸੌ ਦੇ ਦੋ ਆ ਬਾਈ ਜੀ, ਢਾਈ ਸੌ ਦਾ ਇੱਕ। ਸਿਰਫ ਐਤਵਾਰ ਨੂੰ ਇਹ ਸੇਲ ਲੱਗਦੀ ਆਪਣੀ, ਬਾਕੀ ਦਿਨ ਬਾਈ ਤਿੰਨ ਸੌ ਦੇ ਹਿਸਾਬ ਨੂੰ ਵੇਚਦੇ ਆਪਾਂ। ਸਿਰਫ ਐਤਵਾਰ ਨੂੰ ਹੀ ਸੇਲ ਲਾਉਣੇ ਹੈਗੇ। ਸੌ ਕਬੂਤਰ ਆਇਆ ਬਾਈ ਆਪਣੇ ਕੋਲ, ਸੌ। ਠੀਕ ਆ ਬਾਈ ਜੀ, ਸੌ ਕਬੂਤਰ ਆਇਆ ਹੋਇਆ ਆਪਣੇ ਕੋਲ। ਕੋਈ ਇਹ ਨਹੀਂ ਹੈਗਾ ਬਾਈ ਇੱਥੋਂ ਆ ਕੇ ਲਿਜਾਣੇ ਪੈਣੇ ਆ ਬਾਈ ਜੀ। ਚੈੱਕ ਕਰ ਲਓ ਬਾਈ। ਬਾਕੀ ਆਪਦੀਆਂ ਸ਼ਕਲਾਂ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ। ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਕਬੂਤਰ ਕਿੱਦਾਂ ਦੇ ਲੱਗੇ ਬਾਈ ਜੀ। ਤੇ ਜਿਹਨੇ ਵੀ ਕਬੂਤਰ ਲੈਣੇ ਆ ਬਾਈ, ਅਠਾਰਾਂ ਮਈ ਦਿਨ ਐਤਵਾਰ ਨੂੰ ਆ ਕੇ ਲਿਆ ਸਕਦੇ ਆ ਬਾਈ। ਸਿਰਫ ਢਾਈ ਸੌ ਦਾ ਇੱਕ ਹੈ, ਬਾਕੀ ਦਿਨ ਹੈਗੇ ਗੇ ਤਿੰਨ ਸੌ ਦੇ ਹਿਸਾਬ ਨੂੰ ਦਿੰਦੇ ਹੁੰਦੇ ਆ ਬਾਈ। ਐਤਵਾਰ ਨੂੰ ਢਾਈ ਸੌ ਦੇ ਹਿਸਾਬ ਨਾਲ ਦਿੰਦੇ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਬਾਕੀ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।